MP ਸਾਹਿਬ, ਇੱਕ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮਾਮਲਾ ਆਇਆ ਹੈ ਕਿ ਜਿਹੜੇ ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਨੇ, ਉਹ ਪੱਤਰਕਾਰਾਂ ਨੂੰ ਪੱਖ ਦੇਣ ਵਾਸਤੇ ਫੋਨ ਨਹੀਂ ਚੱਕਦੇ ਜਾਂ ਆਮ ਪਬਲਿਕ ਦੇ ਜਿਹੜੇ ਨੁਮਾਇੰਦੇ, ਯੂਨੀਅਨ ਦੇ ਨੁਮਾਇੰਦੇ ਨੇ, ਉਹ ਜਾਂਦੇ ਨੇ, ਉਹਨਾਂ ਨਾਲ ਸਹੀ ਗੱਲਬਾਤ ਜਿਹੜਾ ਕਰਨ ਦੀ ਗੱਲ ਨਹੀਂ ਕਰ ਰਹੇ। ਜੇ ਕਹਿ ਲਈਏ ਤਾਂ ਉਹਨਾਂ ਦਾ ਅੜੀਅਲ ਰਵੱਈਆ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਕੋਈ ਵੀ ਅਫਸਰ ਹੈ, ਉਹ ਪਬਲਿਕ ਦਾ ਨੌਕਰ ਹੈ, ਲੋਕਾਂ ਦਾ ਨੌਕਰ ਹੈ। ਕੋਈ ਲੀਡਰ ਹੈ, ਉਹ ਵੀ ਲੋਕਾਂ ਦੇ ਵੋਟ ਲੈ ਕੇ ਜਾਂਦਾ ਹੈ, ਤੇ ਇਸ ਤਰ੍ਹਾਂ ਦੇ ਅਗਰ ਕੋਈ ਅਫਸਰ ਰਵੱਈਆ ਅਖਤਿਆਰ ਕਰਦਾ ਤਾਂ ਗਲਤ ਹੈ। ਉਹਨਾਂ ਨੂੰ ਪਬਲਿਕ ਦੀ ਗੱਲ ਸੁਣਨੀ ਚਾਹੀਦੀ ਹੈ। ਤਾਂ ਪੱਤਰਕਾਰੀ ਦੀ ਗੱਲ ਹੈ ਨਾ, ਤਾਂ ਪੂਰੇ ਦੇਸ਼ ਦੇ ਵਿੱਚ ਜਿਹੜਾ ਲੋਕਾਂ ਦੇ ਬੈਟਰਮੈਂਟ ਵਾਸਤੇ ਕੰਮ ਕਰਨੇ, ਜੇ ਉਹਨਾਂ ਦੀ ਗੱਲ ਨਹੀਂ ਸੁਣਦੇ ਤਾਂ ਮੈਂ ਸਮਝਦਾ ਕਿ ਚੰਗੀ ਗੱਲ ਨਹੀਂ। ਚਾਹੇ ਕੋਈ ਆਮ ਆਦਮੀ ਜਾਂਦਾ ਹੈ, ਗਰੀਬ ਪਰਿਵਾਰ ਜਾਂਦਾ ਤਾਂ ਉਹਦੀ ਵੀ ਉਹਨਾਂ ਨੂੰ ਗੱਲ ਜਿਹੜੀ ਸੁਣਨੀ ਚਾਹੀਦੀ ਹੈ। ਇਸ ਕਰਕੇ ਇਹਨੂੰ ਸਾਰਟ ਆਊਟ ਕਰ ਲੈਣਾ ਚਾਹੀਦਾ ਹੈ ਤੇ ਹਰੇਕ ਦੀ ਗੱਲ ਖੁੱਲ੍ਹ ਦਿਲੀ ਦੇ ਨਾਲ ਜਿਹੜੀ ਉਹ ਸੁਣਨੀ ਚਾਹੀਦੀ ਹੈ। ਮੈਂ ਇਸ ਹੱਕ ਵਿੱਚ।
ਪੱਤਰਕਾਰਾਂ ਨੇ ਇੱਕ ਜਿਹੜੀ ਲਿਖਤੀ ਸ਼ਿਕਾਇਤ ਤੁਹਾਡੇ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ, ਇੱਕ ਪਾਸ ਕੀਤਾ ਹੈ, ਲਿਖਤੀ ਸ਼ਿਕਾਇਤ ਪਹੁੰਚਾ ਕੇ ਗ੍ਰਹਿ ਮੰਤਰਾਲੇ ਤੱਕ ਪਹੁੰਚਾਉਣੀ ਹੈ ਔਰ ਪਾਰਲੀਮੈਂਟ ਤੱਕ ਵੀ ਜਿਹੜਾ ਤੁਹਾਡੇ ਤੱਕ ਅਪਰੋਚ ਕਰਨ ਦੀ ਗੱਲ ਉਹ ਉਮੀਦ ਰੱਖਦੇ ਨੇ, ਕੀ ਕਰੋਗੇ ਤੁਸੀਂ?
ਨਹੀਂ, ਦੇਖੋ, ਮੈਨੂੰ ਜੇ ਮੈਨੂੰ ਲਿਖਤੀ ਸ਼ਿਕਾਇਤ ਕੋਈ ਇਸ ਤਰ੍ਹਾਂ ਦੀ ਕੋਈ ਕਰਦੇ ਹੈ, ਦੇਖੋ, ਸਾਡੀ ਪਹਿਲਾਂ ਤਾਂ ਸੱਤ ਜਾਂ ਅੱਠ ਤਰੀਕ ਦੀ ਜ਼ਿਲ੍ਹਾ ਮੋਨੀਟਰਿੰਗ ਕਮੇਟੀ ਦੀ ਮੀਟਿੰਗ ਹੈ। DC ਮੈਡਮ ਇੱਥੇ ਹੋਣਗੇ, ਅੱਠ ਦੀ ਸ਼ਾਇਦ ਫਿਰੋਜ਼ਪੁਰ ਹੈ, ਸੱਤ, ਇਸ ਤਰ੍ਹਾਂ ਦੇ ਦੋ ਦਿਨ ਦਾ ਪ੍ਰੋਗਰਾਮ ਰੱਖਿਆ ਹੋਇਆ। ਮੈਂ ਦੋਨੋਂ ਡਿਪਟੀ ਕਮਿਸ਼ਨਰਾਂ ਨੂੰ ਆਪਦੇ ਵੱਲੋਂ ਬੇਨਤੀ ਕਰ ਦਿਆਂਗਾ ਕਿ ਜਿਹੜੀ ਇਸ ਤਰ੍ਹਾਂ ਦਾ ਰਵੱਈਆ ਅਖਤਿਆਰ ਨਹੀਂ ਕਰਨਾ ਚਾਹੀਦਾ ਸਾਨੂੰ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਸਗੋਂ ਪੱਤਰਕਾਰਾਂ ਤੋਂ ਸਾਨੂੰ ਸਾਥ ਲੈਣਾ ਚਾਹੀਦਾ। ਜੇ ਕਿਤੇ ਕੋਈ ਗਲਤ ਹੁੰਦਾ ਤਾਂ ਉਹਦੇ ਬਾਰੇ ਖੁੱਲ੍ਹ ਕੇ ਅੱਗੇ ਆਉਣ, ਤਾਂ ਕਿ ਲੋਕਾਂ ਦੇ ਕੰਮ ਜਿਹੜੇ ਉਹ ਸਹੀ ਹੋ ਸਕਣ। ਆਮ ਆਦਮੀ ਦੀ ਗੱਲ ਵੀ ਜਿਹੜੀ ਹੈ ਉਹ ਖੁੱਲ੍ਹ ਦਿਲੀ ਦੇ ਨਾਲ ਸੁਣਨੀ ਚਾਹੀਦੀ ਹੈ, ਇਹ ਮੈਂ ਉਹਨਾਂ ਨੂੰ।
ਜੇਕਰ ਫਿਰ ਵੀ ਉਹ ਆਪਣਾ ਅੜੀਅਲ ਰਵੱਈਆ ਰੱਖਦੇ ਨੇ?
ਨਹੀਂ, ਮੇਰੇ ਖਿਆਲ ਤਾਂ ਨਹੀਂ, ਐਸੀ ਕੋਈ ਗੱਲ ਨਹੀਂ ਹੁੰਦੀ। ਜੇਕਰ ਕਿਤੇ ਹੋਏਗੀ ਤਾਂ ਫਿਰ ਮੈਨੂੰ ਜੋ ਤੁਸੀਂ ਸਾਰੇ ਪੱਤਰਕਾਰ ਕਹਿਣਗੇ, ਮੈਂ ਤੁਹਾਡੇ ਨਾਲ ਖੜ੍ਹਾ।